ਯੂਰਪੀਅਨ ਯੂਨੀਅਨ ਤੋਂ ਵੱਖ ਹੋਣ ਲਈ ਕਰਵਾਈ ਗਈ ਰਾਏਸ਼ੁਮਾਰੀ ਦੇ ਨਤੀਜੇ ਆਉਣ ਦੇ ਬਾਅਦ ਇੰਗਲੈਂਡ ਦੇ ਟੋਟੇ-ਟੋਟੇ ਹੋਣ ਦਾ ਖਤਰਾ ਮੰਡਰਾਉਣ ਲੱਗਾ ਹੈ। ਸਕਾਟਲੈਂਡ ਦੀ ਫਰਸਟ ਮਿਨਿਸਟਰ ਨਿਕੋਲਾ ਸਟਰਜਨ ਨੇ ਰਾਏਸ਼ੁਮਾਰੀ ਦੇ ਨਤੀਜਿਆਂ ਦੇ ਬਾਅਦ ਕਿਹਾ ਹੈ ਕਿ ਬਦਲੇ ਹਾਲਾਤ 'ਚ ਸਕਾਟਲੈਂਡ ਨੂੰ ਇੱਕ ਵਾਰ ਫਿਰ ਰਾਏਸ਼ੁਮਾਰੀ ਦਾ ਰਸਤਾ ਅਪਣਾਉਣਾ ਪਵੇਗਾ। ਨਿਕੋਲਾ ਨੇ ਕਿਹਾ ਕਿ ਸਕਾਟਲੈਂਡ ਦੇ ਲੋਕਾਂ ਨੇ ਯੂਰਪੀਅਨ ਯੂਨੀਅਨ ਤੋਂ ਵੱਖ ਹੋਣ ਦੇ ਵਿਰੋਧ 'ਚ ਵੋਟ ਕੀਤਾ ਹੈ ਅਤੇ ਸਕਾਟਲੈਂਡ ਦੇ ਲੋਕਾਂ ਦੀ ਮਰਜ਼ੀ ਦੇ ਖਿਲਾਫ ਇੰਗਲੈਂਡ ਦਾ ਯੂਰਪੀਅਨ ਯੂਨੀਅਨ ਤੋਂ ਵੱਖ ਹੋਣਾ ਸਹੀ ਨਹੀਂ ਹੈ। ਪਾਕਿਸਤਾਨ ਦੇ ਬਲੂਚਿਸਤਾਨ ਸੂਬੇ ਦੇ ਵਿੱਚ ਇੱਕ ਚੌਰਾਹੇ ਤੇ ਬੰਬ ਵਿਸਫੋਟ ਹੋਣ ਨਾਲ ਘੱਟੋ-ਘੱਟ 3 ਲੋਕਾਂ ਦੀ ਮੌਤ ਹੋ ਗਈ ਅਤੇ 32 ਹੋਰ ਜ਼ਖਮੀ ਹੋ ਗਏ। ਕੁਏਟਾ ਸ਼ਹਿਰ ਦੇ ਅਲਮੋ ਚੌਂਕ ਦੇ ਵਿੱਚ ਸੜਕ ਕਿਨਾਰੇ ਖੜੀ ਇੱਕ ਮੋਟਰਸਾਈਕਲ ਵਿੱਚ ਬੰਬ ਲਗਾਇਆ ਗਿਆ ਸੀ। ਇਸ ਵਿੱਚ ਵਿਸਫੋਟ ਉਸ ਵੇਲੇ ਹੋਇਆ ਜਦੋਂ ਰਮਜ਼ਾਨ ਦੇ ਪਵਿੱਤਰ ਮਹੀਨੇ ਦੇ ਦੌਰਾਨ ਲੋਕ ਖਰੀਦਦਾਰੀ ਵਿੱਚ ਰੁੱਝੇ ਹੋਏ ਸਨ। ਅਮਰੀਕਾ ਦੇ ਰਿਪਬਲਿਕਨ ਨੇਤਾ ਹੈਨਰੀ ਪੌਲਸਨ ਨੇ ਪਾਰਟੀ ਦੇ ਰਾਸ਼ਟਰਪਤੀ ਅਹੁਦੇ ਦੇ ਉਮੀਦਵਾਰ ਡੋਨਾਲਡ ਟਰੰਪ ਦੀ ਸਖਤ ਸ਼ਬਦਾਂ ਵਿੱਚ ਆਲੋਚਨਾ ਕੀਤੀ ਹੈ। ਪੌਲਸਨ ਨੇ ਕਿਹਾ ਹੈ ਕਿ ਟਰੰਪ ਦਾ ਰਾਸ਼ਟਰਪਤੀ ਚੁਣਿਆ ਜਾਣਾ ਅਸੰਭਵ ਹੈ। ਜਾਣਕਾਰੀ ਮੁਤਾਬਕ 2008 ਵਿੱਚ ਸੰਸਾਰਕ ਮੰਦੀ ਦੇ ਦੌਰਾਨ ਅਮਰੀਕਾ ਦੇ ਵਿੱਤ ਮੰਤਰੀ ਰਹਿ ਚੁੱਕੇ ਪੌਲਸਨ ਨੇ ਕਿਹਾ ਕਿ ਉਹ 8 ਨਵੰਬਰ ਨੂੰ ਹੋਣ ਵਾਲੇ ਰਾਸ਼ਟਰਪਤੀ ਚੋਣਾਂ ਵਿੱਚ ਟਰੰਪ ਦੀ ਬਜਾਏ ਡੈਮੋਕ੍ਰੈਟਿਕ ਉਮੀਦਵਾਰ ਹਿਲੇਰੀ ਕਲਿੰਟਨ ਨੂੰ ਵੋਟ ਪਾਉਣਗੇ। ਇੰਗਲੈਂਡ ਦੇ ਗ੍ਰੇਵਜ਼ੈਂਡ ਵਿਖੇ ਸਥਿਤ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਨਾਨਕ ਦਰਬਾਰ ਦੀ ਪੁਰਾਣੀ ਇਮਾਰਤ ਵਿੱਚ ਭੰਨਤੋੜ ਦੀ ਖਬਰ ਸਾਹਮਣੇ ਆਉਣ ਦੇ ਬਾਅਦ ਇਸ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਵਿੱਚ ਚੋਰੀ ਹੋ ਗਈ ਹੈ। ਪੁਲਿਸ ਨੇ ਇਸ ਮਾਮਲੇ 'ਚ ਇੱਕ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਦੋ ਹੋਰ ਲੋਕਾਂ ਦੀ ਤਲਾਸ਼ ਕੀਤੀ ਜਾ ਰਹੀ ਹੈ। ਗੁਰਦੁਆਰਾ ਸਾਹਿਬ ਦੇ ਜਨਰਲ ਸਕੱਤਰ ਨੇ ਦੱਸਿਆ ਕਿ ਗੁਰੂ ਘਰ ਦੀਆਂ 3 ਗੋਲਕਾਂ ਤੋੜੀਆਂ ਗਈਆਂ ਨੇ, ਜਿਨ੍ਹਾਂ ਵਿੱਚ ਇਸ ਹਫ਼ਤੇ ਦੇ ਦਾਨ ਦੇ ਪੈਸੇ ਸਨ। ਅਮਰੀਕਾ ਵਿੱਚ ਡੈਮੋਕ੍ਰੇਟਸ ਵੱਲੋਂ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਹਿਲੇਰੀ ਨੂੰ ਸੋਮਵਾਰ ਨੂੰ ਰਿਲੀਜ਼ ਹੋਣ ਵਾਲੀ ਕਿਤਾਬ ਮੁਸ਼ਕਲਾਂ ਵਿੱਚ ਪਾ ਸਕਦੀ ਹੈ। ਕਿਤਾਬ ਵਿੱਚ ਹਿਲੇਰੀ ਨੂੰ ਇੱਕ ਪਾਲਕ ਅਤੇ ਜ਼ਿੱਦੀ ਔਰਤ ਦੱਸਿਆ ਗਿਆ ਹੈ। ਇਹ ਵੀ ਕਿਹਾ ਗਿਆ ਹੈ ਕਿ ਬਿਲ ਕਲਿੰਟਨ ਰਾਸ਼ਟਰਪਤੀ ਰਹਿਣ ਦੌਰਾਨ ਸੀਕ੍ਰੇਟ ਸਰਵਿਸ ਦੇ ਅਫਸਰਾਂ ਨਾਲ ਉਹਨਾਂ ਦਾ ਵਤੀਰਾ ਕਾਫੀ ਬੁਰਾ ਸੀ। ਤਣਾਅ ਵਿੱਚ ਆ ਕੇ ਕਈ ਅਫਸਰ ਸ਼ਰਾਬੀ, ਡਰੱਗ ਐਡਿਕਟਡ ਅਤੇ ਪ੍ਰੋਸਟੀਟਿਊਸ਼ਨ ਦੇ ਸ਼ਿਕਾਰ ਹੋ ਗਏ। ਬ੍ਰਿਟੇਨ ਵਿੱਚ ਲੋਕ ਰਾਏਸ਼ੁਮਾਰੀ ਦੇ ਬਾਅਦ ਬ੍ਰਿਟੇਨ ਅਤੇ ਯੂਰਪੀ ਸੰਘ ਤੇ ਪੈਣ ਵਾਲੇ ਆਰਥਿਕ ਪ੍ਰਭਾਵ ਨੂੰ ਲੈ ਕੇ IS ਨੇ ਖੁਸ਼ੀ ਪ੍ਰਗਟਾਈ ਹੈ। ਇਸ ਦੇ ਇਲਾਵਾ ਯੂਰਪ ਨੂੰ ਕਮਜ਼ੋਰ ਕਰਨ ਲਈ ਬਰਲਿਨ ਅਤੇ ਬ੍ਰਸੇਲਸ ਵਿੱਚ ਹਮਲੇ ਦੀ ਗੱਲ ਵੀ ਕਹੀ ਹੈ। ਮਿਰਰ ਨੇ SITE ਖੁਫੀਆ ਸਮੂਹ ਦੇ ਹਵਾਲੇ ਤੋਂ ਖਬਰ ਦਿੱਤੀ ਹੈ ਕਿ ਅੱਤਵਾਦੀਆਂ ਦਰਮਿਆਨ ਲੋਕਪ੍ਰਿਯ ਜਿਹਾਦੀ ਟੈਲੀਗ੍ਰਾਮ ਨੇ ਆਰਥਿਕ ਅਰਾਜਕਤਾ ਦੀ ਪ੍ਰਸ਼ੰਸਾ ਕੀਤੀ ਹੈ, ਜੋ EU ਲੋਕ ਰਾਏਸ਼ੁਮਾਰੀ ਦੇ ਬਾਅਦ ਪੈਦਾ ਹੋਈ, ਅਤੇ ਹਮਾਇਤੀਆਂ ਨੂੰ ਅਪੀਲ ਕੀਤੀ ਹੈ ਕਿ ਯੂਰਪ ਦੇ ਮੁੱਖ ਭੂ-ਭਾਗ ਤੇ ਹਮਲਾ ਕਰਨ। ਅਮਰੀਕਾ ਨੇ ਕਿਹਾ ਕਿ ਭਾਰਤ ਲਈ NSG ਦਾ ਮੈਂਬਰ ਬਣਨ ਦਾ ਅੱਗੇ ਦਾ ਇੱਕ ਰਸਤਾ ਸਾਲ ਦੇ ਆਖਿਰ ਤੱਕ ਹੈ। ਅਮਰੀਕਾ ਨੇ ਗੱਲ ਸੋਲ ਵਿੱਚ NSG ਦੀ ਇੱਕ ਪੂਰਨ ਬੈਠਕ ਖਤਮ ਹੋਣ ਦੇ ਕੁਝ ਘੰਟੇ ਬਾਅਦ ਕਹੀ, ਜਿਸ 'ਚ ਚੀਨ ਨੀਤੀ ਵਿਰੋਧ ਦੇ ਮੱਦੇਨਜ਼ਰ ਭਾਰਤ ਦੀ ਮੈਂਬਰਸ਼ਿਪ ਬਾਰੇ ਕੋਈ ਫੈਸਲਾ ਨਹੀਂ ਹੋ ਸਕਿਆ। ਓਬਾਮਾ ਪ੍ਰਸ਼ਾਸਨ ਦੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਕਿ ਸਾਨੂੰ ਪੂਰਾ ਭਰੋਸਾ ਹੈ ਕਿ ਸਾਡੇ ਸਾਹਮਣੇ ਸਾਲ ਦੇ ਅੰਤ ਤੱਕ ਅੱਗੇ ਦਾ ਇੱਕ ਰਸਤਾ ਹੈ। ਅਮਰੀਕਾ ਦੇ ਪੱਛਮੀ ਵਰਜੀਨੀਆ ਵਿੱਚ ਆਏ ਹੜ੍ਹ ਕਾਰਨ ਉੱਥੇ 23 ਲੋਕਾਂ ਦੀ ਮੌਤ ਹੋ ਚੁੱਕੀ ਹੈ। ਅਮਰੀਕਾ ਦੇ ਐਮਰਜੈਂਸੀ ਵਿਭਾਗ ਦੇ ਬੁਲਾਰੇ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ। ਉਹਨਾਂ ਨੇ ਦੱਸਿਆ ਕਿ ਖੇਤਰ ਵਿੱਚ ਬਹੁਤ ਹੀ ਖਰਾਬ ਸਥਿਤੀ ਹੈ। ਇਹ ਸਦੀ ਦਾ ਸਭ ਤੋਂ ਜ਼ਬਰਦਸਤ ਹੜ੍ਹ ਹੈ।